ਅੱਜ ਅਸੀਂ ਲੱਡੂ ਬਣਾਉਂਗੇ ਡਰਾਈ ਫਰੂਟ ਦੇ। ਪਹਿਲਾਂ ਲੈਤੀ ਕੜਾਹੀ, ਕੜਾਹੀ ਦੇ ਵਿੱਚ ਦੋ ਚਮਚੇ ਪਾਵਾਂਗੇ ਘੀ ਦੇ, ਦੇਸੀ ਘੀ ਦੇ। ਇਹ ਵੀ ਘਰ ਦਾ ਘੀ ਆ। ਇਹਨੂੰ ਥੋੜ੍ਹਾ ਗਰਮ ਕਰ ਲੈਣਾ। ਦੋ ਚਮਚੇ ਪਾਉਣੇ, ਵੱਧ ਨਹੀਂ ਪਾਉਣੇ। ਅਤੇ ਲਓ ਜੀ, ਆਪਣਾ ਘੀ ਹੁਣ ਗਰਮ ਹੋ ਚੁੱਕਿਆ ਅਤੇ ਹੁਣ ਪਾਵਾਂਗੇ ਆਪਾਂ ਅਖਰੋਟ ਸੌ ਗ੍ਰਾਮ। ਇਹ ਅਖਰੋਟ ਆ ਸੌ ਗ੍ਰਾਮ ਅਤੇ ਸੌ ਸੌ ਗ੍ਰਾਮ ਹੀ ਬਦਾਮ ਪਾਉਂਗੇ ਆਪਾਂ ਇਹਦੇ ਵਿੱਚ, ਉਹ ਵੀ ਕੱਟੇ ਹੋਏ। ਲਓ ਜੀ, ਹੁਣ ਆਪਣੇ ਬਦਾਮ ਆ ਜਾਣੇ। ਆਹ ਲਓ ਜੀ, ਬਦਾਮ ਆ ਗਏ, ਸੌ ਗ੍ਰਾਮ ਬਦਾਮ। ਅਤੇ ਸੌ ਗ੍ਰਾਮ ਹੀ ਪਾਵਾਂਗੇ ਪਿਸਤਾ, ਕੱਚਾ ਹੁੰਦਾ ਨਾ, ਉਹ ਲੈ ਕੇ ਆਉਣਾ। ਅਤੇ ਸੌ ਗ੍ਰਾਮ ਪਿਸਤਾ ਹੋ ਗਿਆ। ਇਹਦਾ ਮੋਇਸਚਰ ਮਾਰ ਲੈਣਾ, ਚੰਗੀ ਤਰ੍ਹਾਂ ਭੁੰਨ ਲੈਣਾ ਇਹਨੂੰ। ਬਹੁਤਾ ਕਾਲਾ ਵੀ ਨਹੀਂ ਕਰਨਾ ਹੈਗਾ, ਬਰਾਊਨ ਜਿਹਾ ਕਰ ਲੈਣਾ ਬਸ। ਬਰਾਊਨ ਜਿਹਾ ਕਰਨ ਤੋਂ ਬਾਅਦ ਚੰਗੀ ਤਰ੍ਹਾਂ ਹਿਲਾਈ ਜਾਣਾ ਇਹਨੂੰ, ਬਸ ਥੱਲੇ ਨਾ ਵੀ, ਤਾਂ ਕਿ ਥੱਲੇ ਨਾ ਲੱਗੇ, ਜ਼ਿਆਦਾ ਕਾਲੇ ਨਾ ਹੋਣ, ਕਾਲਸ ਨਾ ਆਵੇ। ਹਿਲਾਉਂਦੇ ਰਹਿਣਾ ਬਸ। ਗੈਸ ਨੂੰ ਹਲਕੀ ਆਂਚ 'ਤੇ ਕਰ ਲੈਣਾ, ਸਲੋ। ਜੇ ਤੇਜ਼ ਕਰੂੰਗੇ ਤਾਂ ਇਹਨੇ ਜਲ ਜਾਣਾ, ਉਹ ਟੇਸਟ ਨਹੀਂ ਆਉਣਾ, ਹਮਕਾਈ ਜਾਣਾ ਵਿੱਚੋਂ। ਐਨ ਚੰਗੀ ਤਰ੍ਹਾਂ ਭੁੰਨ ਕੇ ਫਿਰ ਇਹਨੂੰ ਅਲੱਗ ਬਰਤਨ 'ਚ ਕੱਢ ਲੈਣਾ ਬਾਅਦ ਵਿੱਚ। ਤਕਰੀਬਨ ਤਕਰੀਬਨ ਆਪਣੇ ਭੁੰਨ ਹੋਣ ਵਾਲੇ ਹੀ ਆ ਬਸ। ਅਤੇ ਇਹਨੂੰ ਚੰਗੀ ਤਰ੍ਹਾਂ ਹਿਲਾਈ ਜਾਣਾ ਤਾਂ ਜੋ ਕਿ ਸਾਰੇ ਇੱਕ ਸਾਰ ਭੁੰਨ ਹੋ ਸਕਣ। ਲਓ ਜੀ, ਭੁੰਨ ਹੋ ਗਏ ਆਪਣੇ ਇਹ। ਹੁਣ ਇਹਨੂੰ ਆਪਾਂ ਅਲੱਗ ਬਰਤਨ 'ਚ ਕੱਢ ਲੈਣਾ ਵਾ। ਇੱਕ ਦੋ ਮਿੰਟ ਹੋਰ ਸੇਕ ਲਵਾਵਾਂਗੇ। ਇਹ ਨਾ ਚੀਜ਼ ਬਹੁਤ ਵਧੀਆ, ਤੁਸੀਂ ਘਰਾਂ ਬਣਾ ਲਿਆ ਕਰੋ, ਬਹੁਤਾ ਖਰਚ ਨਹੀਂ ਆਉਂਦਾ। ਵੱਧ ਤੋਂ ਵੱਧ ਪੰਦਰਾਂ ਕੁ ਸੌ ਰੁਪਏ ਖਰਚਾ ਆਉਂਦਾ ਸਾਰੇ ਐਸਟੀਮੇਟ ਲਾ ਕੇ। ਸਵੇਰੇ ਰੋਜ਼ ਇੱਕ ਲੱਡੂ ਦੁੱਧ ਦੇ ਗਲਾਸ ਨਾਲ ਨਿਰਣੇ ਕਾਲਜੇ ਖਾਣਾ। ਹਫ਼ਤੇ ਦੇ ਵਿੱਚ ਸਾਰੀ ਕਮਜ਼ੋਰੀ ਚੱਕ ਹੋ ਜੂਗੀ, ਜੋ ਵੀ ਹੱਡੀਆਂ ਕਿਸੇ ਦੀ ਕਮਜ਼ੋਰ ਹੁੰਦੀ ਹੈ, ਕਮਜ਼ੋਰੀ ਆਉਂਦੀ ਹੈ ਨਾ, ਅਤੇ ਜਿੱਦਾਂ ਕੰਮ ਕਾਰ 'ਚ ਥਕਾਵਟ ਮਹਿਸੂਸ ਕਰਦਾ ਸਰੀਰ, ਉਹ ਸਾਰਾ ਖਤਮ ਕਰ ਦੂਗਾ। ਸਭ ਤੋਂ ਵਧੀਆ ਰਾਮਬਾਣ ਹੈ ਇਹ। ਲਓ ਜੀ, ਆਪਣੇ ਭੁੰਨ ਹੋ ਚੁੱਕਿਆ, ਐਨ ਬਰਾਊਨ ਹੋ ਚੁੱਕੇ ਆ ਅਤੇ ਹੁਣ ਆਪਾਂ ਅਲੱਗ ਕੱਢ ਲਾਂਗੇ ਬਰਤਨ 'ਚ। ਕੜਾਹੀ ਕਰ ਲਈ ਖਾਲੀ ਅਤੇ ਫਿਰ ਆਪਾਂ ਦੋ ਚਮਚੇ ਘੀ ਦੇ ਪਾਵਾਂਗੇ। ਦੋ ਚਮਚੇ ਘੀ ਦੇ ਪਾ ਕੇ ਅਤੇ ਹੁਣ ਆਪਾਂ ਇਹ ਪਾਵਾਂਗੇ ਪੰਪਕਿਨ ਸੀਡਸ, ਜਿਹਨੂੰ ਪੰਜਾਬੀ ਕੱਦੂ ਦੇ ਬੀਜ ਕਹਿੰਦੇ ਆਪਾਂ, ਕੱਦੂ ਦੇ ਬੀਜ ਕਹਿੰਦੇ ਜਿਹਨੂੰ ਆਪਾਂ। ਗਲਾ ਵੀ ਖਰਾਬ ਅੱਜ ਮੇਰਾ। ਆਹ ਕੱਦੂ ਦੇ ਬੀਜ ਪਾ ਲਏ ਅਤੇ ਇਹ ਤੋਂ ਬਾਅਦ ਪਾਵਾਂਗੇ ਮਗਜ, ਇਹਨੂੰ ਹਿਲਾ ਲੈਣਾ। ਅਤੇ ਮਗਜ ਆ ਗਏ ਹੁਣ, ਹੁਣ ਮਗਜ ਪਾਵਾਂਗੇ ਆਪਾਂ, ਖਰਬੂਜੇ ਦੇ ਬੀਜ ਕਹਿੰਦੇ ਜਿਹਨੂੰ ਆਪਾਂ। ਇਹ ਸੌ ਸੌ ਗ੍ਰਾਮ ਆ ਸਾਰੇ, ਠੀਕ ਆ। ਅਤੇ ਸੌ ਗ੍ਰਾਮ ਹੀ ਖਸਖਸ ਪਾਉਣੀ ਆਪਾਂ ਨੇ ਇਹਦੇ ਵਿੱਚ। ਲਓ ਜੀ, ਸੌ ਗ੍ਰਾਮ ਖਸਖਸ ਆ ਗਈ ਆਪਣੀ, ਸੌ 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 ਗ੍ਰਾਮ ਖਸਖਸ ਪਾ ਲੈਣੀ। ਇਹਨੂੰ ਵੀ ਚੰਗੀ ਤਰ੍ਹਾਂ ਭੁੰਨ ਲੈਣਾ, ਬਸ ਕਾਲੇ ਨਹੀਂ ਕਰਨੇ, ਬਰਾਊਨ ਜਿਹੇ ਰੱਖਣੇ ਥੋੜ੍ਹੇ ਥੋੜ੍ਹੇ ਅਤੇ ਹਿਲਾਉਂਦੇ ਰਹਿਣਾ ਤਾਂ ਕਿ ਥੱਲੇ ਨਾ ਲੱਗੇ ਸਾਰਾ ਮਿਕਸਚਰ ਆਪਣਾ। ਐਨ ਚੰਗੀ ਤਰ੍ਹਾਂ ਭੁੰਨ ਕੇ ਮੋਇਸਚਰ ਖਤਮ ਕਰਕੇ ਇਹਦਾ, ਅਤੇ ਜਿਉਂ ਜਿਉਂ ਭੁੰਨੂਗੇ ਨਾ ਫੁੱਲਣੇ ਸ਼ੁਰੂ ਹੋ ਜਾਂਦੇ ਆ ਇਹ, ਉਦੋਂ ਇਹ ਥੱਲੇ ਉਤਾਰ ਲੈਣੇ। ਲਓ ਜੀ, ਤਕਰੀਬਨ ਤਕਰੀਬਨ ਤਿਆਰ ਹੀ ਹੋ ਚੁੱਕਿਆ ਵੀ ਆਪਣਾ। ਇਹਨੂੰ ਥੱਲੇ ਉਤਾਰ ਲਾਂਗੇ ਅਤੇ ਫਿਰ ਖਾਲੀ ਕਰਾਂਗੇ ਕੜਾਹੀ, ਫਿਰ ਇੱਕ ਚਮਚਾ ਘੀ ਦਾ ਅਤੇ ਇਹਦੇ ਵਿੱਚ ਹੁਣ ਆਪਾਂ ਨੇ ਪਾਉਣੇ ਖਜੂਰ। ਕਹਿੰਦਾ ਵਧੀਆ ਜਿਹੇ ਖਜੂਰ ਆਉਂਦੇ, ਡੇਢ ਸੌ ਰੁਪਏ ਦਾ ਪੈਕਟ ਆ ਜਾਂਦਾ, ਡੇਢ ਸੌ ਦਾ ਪੈਕਟ ਆਉਂਦਾ ਉਹ, ਉਹ ਲੈ ਕੇ ਲੈ ਲੈਣਾ, ਸਾਰੇ ਹੀ ਪਾ ਦੇਣਾ ਇਹਦੇ ਵਿੱਚ। ਮੈਂ ਵੀ ਸਾਰੇ ਹੀ ਪਾਇਆ ਉਹ। ਅਤੇ ਉਹਨੂੰ ਪਹਿਲਾਂ ਬਰੀਕ ਕੱਟ ਲੈਣਾ, ਫਿਰ ਗ੍ਰੈਂਡਰ 'ਚ ਗ੍ਰੈਂਡ ਕਰਕੇ ਫਿਰ ਦੇਸੀ ਘੀ ਥੋੜ੍ਹਾ ਭੁੰਨ ਲੈਣਾ। ਭੁੰਨਣ ਤੋਂ ਬਾਅਦ ਨਾ ਨਰਮ ਹੋ ਜਾਂਦੀ ਹੈ ਥੋੜ੍ਹਾ ਜਿਹਾ, ਤਾਂ ਆਪਾਂ ਗਰਮ ਕਰਦੇ ਹਾਂ ਇਹਨੂੰ। ਨਰਮ ਹੋਣ ਤੋਂ ਬਾਅਦ ਅਤੇ ਮਿਕਸ ਚੰਗੀ ਤਰ੍ਹਾਂ ਹੋ ਜਾਂਦੀ ਹੈ ਫਿਰ ਉਹਦੇ ਵਿੱਚ ਸਾਰੇ ਮਿਕਸਚਰ ਦੇ। ਅਤੇ ਮਿਕਸ ਹੋਣ ਤੋਂ ਬਾਅਦ ਇਹਨੂੰ ਐਂ ਭੁੰਨ ਕੇ ਕਿਸੇ ਅਲੱਗ ਭਾਂਡੇ 'ਚ ਕੱਢ ਲੈਣਾ, ਸਾਰਿਆਂ ਨੂੰ ਮਿਕਸ ਕਰ ਲੈਣਾ ਬਾਅਦ 'ਚੋਂ ਫਿਰ ਹੈ ਨਾ।
ਸਿਆਲ ਸਿਆਲ ਖਾਓ, ਮੈਂ ਕਹਿੰਦਾ ਕੋਈ ਕਮਜ਼ੋਰੀ ਨਹੀਂ ਰਹੂਗੀ ਬਾਡੀ ਦੇ ਵਿੱਚ, ਕੋਈ ਚੀਜ਼ ਖਾਣ ਦੀ ਲੋੜ ਨਹੀਂ। ਬਸ ਇੱਕ ਲੱਡੂ ਤੁਸੀਂ ਸਵੇਰੇ ਖਾਲੀ ਪੇਟ ਦੁੱਧ ਨਾਲ ਖਾਣਾ ਹੈ ਬਸ। ਲਓ ਜੀ, ਇਹ ਵੀ ਹੁਣ ਗਰਮ ਹੋ ਚੁੱਕਿਆ ਤਕਰੀਬਨ ਆਪਣਾ ਸਾਰਾ ਹੀ, ਅਤੇ ਹੁਣ ਆਪਾਂ ਇਹਨੂੰ ਕੱਢ ਲਾਂਗੇ ਬਾਹਰ। ਕੱਢਣ ਤੋਂ ਬਾਅਦ ਸਾਰਾ ਮਿਕਸਚਰ ਕਰ ਲੈਣਾ ਆਪਾਂ ਨੇ ਇਹਨੂੰ। ਲਓ ਜੀ, ਗਰਮ ਹੋ ਗਿਆ। ਲਓ ਜੀ, ਹੁਣ ਆਪਾਂ ਗੈਸ ਕਰਤਾ ਬੰਦ ਅਤੇ ਇਹਨੂੰ ਕੜਾਹੀ ਦੇ ਵਿੱਚ ਮਿਕਸ ਕਰ ਲਿਆ ਸਾਰਾ ਹੀ। ਥੋੜ੍ਹਾ ਜਿਹਾ ਗਰਮ ਆ, ਤੁਸੀਂ ਠੰਡਾ ਕਰ ਲਿਓ ਥੋੜ੍ਹਾ ਜਿਹਾ। ਸਾਰਾ ਮਿਕਸ ਕਰ ਲੈਣਾ, ਠੀਕ ਆ। ਦਾਖਾਂ ਹੀ ਪਾਉਣੀ ਇਹ 'ਚ।